ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਰ ਜਿੱਦਾਂ ਦੇ ਪਹੁੰਚੇ ਆ ਨਾ, ਕੱਲ ਆਏ ਤੇ ਮਨਦੀਪ ਦੇ ਅੱਡੇ ਪਰੇ ਖੜੇ ਤੇ ਹੁਣ ਮਸ਼ੀਨ ਚੱਲੀ ਆਪਣੇ ਅੱਡੇ ਕਰੀ ਨੂੰ ਹਨਾ। ਉਹ ਏਜੰਟ ਜਿਹੜੇ ਆਪਣੇ ਪਿਛਲੇ ਸਾਲ ਏਜੰਟ ਤੇ ਮੁੰਡੇ, ਉਹਨਾਂ ਨੂੰ ਮਸ਼ੀਨ ਦੇਤੀ ਵੀ ਤੁਸੀਂ ਚਲਾਉਣੀ ਆ ਨਾ, ਤੁਹਾਡੀ ਉਹ ਮਸ਼ੀਨ ਆ, ਵਧੀਆ ਬੰਦੇ ਹਿੰਮਤ ਵਾਲੇ ਆ, ਉਹ ਭੱਜੇ ਨੱਠੇ ਫਿਰੀ ਜਾਂਦੇ ਆ ਬਾਈ ਹਨਾ। ਕੰਮ ਕਰਨ ਆਉਂਦੇ ਆ ਆਪਾਂ ਉਰੇ, ਕਿਹੜਾ ਵੀ ਉਹ ਆ। ਚਲੋ ਮਸ਼ੀਨ ਲੈ ਕੇ ਮੁੱਲੀ ਉਹ ਨਹੀਂ ਮੂਰੇ ਮੂਰੇ ਜਾਂਦੇ ਆ ਜੈਤਪੁਰ ਨੂੰ। ਬਾਕੀ ਅੱਡੇ ਤੇ ਆਪਣੇ ਚੱਲ ਜਾਂਗੇ ਕਲੋਨੀ ਜਿਹਦਾ ਬਾਈ। ਐਤਕੀ ਕੱਲ ਜਾ ਕੇ ਆਇਆ ਤਾਂ ਕਹਿੰਦੇ ਮਾਲਕ ਕਹਿੰਦੇ ਵੀ ਨਹੀਂ, ਸਾਡਾ ਆਫਿਸ ਆ ਜਿਹੜਾ ਚਾਲੂ ਹੋ ਗਿਆ ਹੁਣ ਨਾ, ਵੀ ਚਲੋ ਸਾਡੇ ਕੋਲ ਬੰਦੇ ਬੰਦੇ ਆਉਂਦੇ ਆ। ਬਾਕੀ ਦੇਖਦੇ ਆ ਵੀ ਕਿੱਥੇ ਲੱਗਦਾ ਅੱਡਾ ਪੱਕਾ। ਹੁਣ ਅੱਡਾ ਇੱਕ ਜਗ੍ਹਾ ਲਾਵਾਂਗੇ ਕਿਤੇ। ਬਾਕੀ ਮਨਦੀਪ ਬਾਈ ਵਾਲੀ ਤਾਂ ਚੱਲਦੀ ਆ, ਇਹ ਵੀ ਅੱਜ ਵੱਢ ਕੇ ਆਈ ਆ ਪੰਜ ਸੱਤ ਵਿੱਘੇ। ਪਹਿਲਾਂ ਵੀ ਇਹ ਦੇਰ ਦਾ ਬਾਈ ਉਰੀ ਖੜਾਉਂਦਾ ਮਸ਼ੀਨ, ਇਹ ਕਿਤੇ ਨਹੀਂ ਲਿਜਾਂਦਾ ਹੈਗਾ, ਇੱਥੇ ਦੀ ਮਸ਼ੀਨ ਖੜੀ ਹੁੰਦੀ ਆ ਬਸ। ਇੱਥੇ ਤੇ ਲਿਜਾ ਕੇ ਕਣਕ ਦੇ ਸੀਜ਼ਨ ਲੈ ਜਾਂਦਾ, ਝੋਨੇ ਦੇ ਸੀਜ਼ਨ ਦੇ ਬਾਅਦ ਫੇਰ ਲਿਆਉਂਦਾ ਉਰੇ, ਸੋਆਬੀਨ ਵੱਢਦਾ ਫਿਰ ਹਨਾ। ਇੱਕਣਾ ਫਾਇਦਾ ਬਾਈ ਮਸ਼ੀਨ ਖੜਾ ਕੇ ਉਰੇ। ਬਾਕੀ ਦਿਖਾਉਣਾ ਤੁਹਾਨੂੰ ਹੁਣ, ਚੱਲੀਏ ਨਾਲੇ ਆਪਣੇ ਅੱਡੇ ਤੇ ਦਿਖਾਉਣਾ ਤੁਹਾਨੂੰ ਕਿੱਥੇ ਕੁ ਲਾਉਂਦੇ ਅੱਜ ਅੱਡਾ। ਵੀ ਵੱਢ ਕੇ ਆਈ ਆ, ਬਾਕੀ ਇੱਥੇ ਹੀ ਮਸ਼ੀਨ ਖੜਾ ਜਾਂਦਾ ਬਾਈ ਇਹ। ਆਹ ਮਗਰਲੇ ਪਾਸੇ ਇਹਦੇ ਏਜੰਟ ਦਾ ਘਰ ਆ ਸਾਹਮਣੇ ਨਾ, ਕੰਧ ਨਾਲ ਉਹਦੀ ਕੰਧ ਆ ਬਸ ਆ ਲਾਸਟ ਤੇ, ਇੱਥੇ ਮਸ਼ੀਨ ਖੜੀ ਹੁੰਦੀ ਆ। ਇੱਥੇ ਹੀ ਥ੍ਰੈਸ਼ਰ ਪਿਆ ਝੋਨੇ ਵਾਲਾ ਕੱਢਤਾ। ਆਹ ਪਈ ਆ ਸਟਿੱਪਣੀ, ਬਿਲਕੁਲ ਨਵੀਂ ਸਟਿੱਪਣੀ, ਰਿਮ ਨਵਾਂ, ਸਾਰਾ ਕੁਝ ਨਵਾਂ ਲੈ ਕੇ। ਨਹੀਂ ਬਈ ਟਾਇਰ ਪੁਰਾਣਾ ਨਹੀਂ ਲਾਇਆ ਪਤੰਦਰ ਨੇ, ਕਹਿੰਦਾ ਨਵਾਂ ਲੈ ਕੇ ਲਾਇਆ ਵੀ ਪੰਜਾਹ ਹਜ਼ਾਰ ਤੇ ਕਹਿੰਦਾ ਸਟਿੱਪਣੀ ਸਟਿੱਪਣੀ ਪੈ ਗਈ ਮੈਨੂੰ ਵਿੱਚ ਸਕੰਜਾ ਸਕੁੰਜਾ ਪਾ ਕੇ। ਵਧੀਆ ਬਾਈ, ਜਾਂ ਚੱਲਣਾ ਬਾਹਰ ਆ ਨਾ ਤਾਂ ਇਹ ਜਿਹੀਆਂ ਚੀਜ਼ਾਂ ਦਾ ਸਟਿੱਪਣੀ ਜ਼ਰੂਰ ਆਪਾਂ ਵੀ ਲੈਣੀ ਆ ਬਾਈ। ਗਾਂ ਨੂੰ ਸਟਿੱਪਣੀ ਰੱਖਾਂਗੇ ਲਾਗੇ ਇੱਕ, ਬਾਕੀ ਸਕੰਜਾ ਬਣਾਵਾਂਗੇ ਇੱਕ, ਇਹ ਵੀ ਜ਼ਰੂਰੀ ਆ ਨਾ ਬਾਈ। ਟੂਲ ਲੱਗਿਆ ਹੋਵੇ ਮੂਹਰੇ ਜਿਵੇਂ ਇਹਦੇ ਲੱਗਿਆ ਹੋਇਆ। ਬਾਕੀ ਕੀ ਕਰੀ ਜਾਨਾ?
ਧੰਦੇ
ਧੰਦੇ ਤਾਂ ਕਰਨੇ ਹੀ ਆ। ਧੰਦ ਪਿੱਟਦਾ ਕਿ ਕਰ ਧੰਦੇ ਕਰਦਾ?
ਧੰਦੇ ਪਿੱਟਦਾ, ਧੰਦ ਪਿੱਟਦਾ।
ਹੁਣ ਹੋ ਗਿਆ ਨਾ ਟਰਾਲਾ?
ਹੋਊਗਾ ਤਾਂ
ਹੋਰ
ਐਨ ਘੈਂਟ ਡਾਰਲਿੰਗ।
ਜਾਵਾਂ ਫੇ ਮੈਂ?
ਮੈਂ ਤਾਂ ਤੈਨੂੰ ਕਹੇ ਪਰ ਆਪਾਂ ਮਸ਼ੀਨਾਂ ਚਲਾਉਣ ਆਏ ਆ ਗੁਰੂਆ,
ਹੋਰ ਉਹੀ ਤਾਂ ਗੱਲ ਆ। ਹੁਣ ਤੇਰੇ ਕੋਲ ਆਉਂਗਾ ਮੈਂ, ਆਈ ਜਾਊਂਗਾ, ਗੇੜਾ ਸ਼ੇੜਾ ਤਾਂ ਲੱਗਦਾ ਹੀ ਰਹਿਣਾ ਤੇਰੇ ਲਾਗੇ।
ਇੱਥੇ ਹੀ ਰਹਿਣਾ ਆਪਾਂ ਤੇਰੇ ਕੋਲ।
ਹੋਰ ਹੋਰ ਆਪਾਂ ਕਿਹੜਾ ਦੂਰ ਆ, ਦੋ ਚਾਰ ਕਿਲੋਮੀਟਰ ਤੇ ਤਾਂ ਹੈਗੇ ਆ।
ਓਏ ਆਹ ਤਾਂ ਚੱਕਿਆ ਤੂੰ ਨਾ
ਹਾਂ, ਦੋ ਚਾਰ ਕਿਲੋਮੀਟਰ ਤੇ ਤਾਂ ਹੈਗੇ ਆ, ਕਿਹੜਾ ਦੂਰ ਆ।
ਲੋਕਾਂ ਨੂੰ ਸਾੜਦੇ ਰਵਾਂਗੇ।
ਚੱਲ ਸਾੜਨੇ ਵਾਲੇ ਆਪਾਂ ਕੌਣ ਆ, ਮਾਲਕ ਰੱਖੇ ਰਾਜੀ ਸਭ ਨੂੰ ਹਨਾ।
ਨਾ ਨਾ ਆਪਾਂ ਤਾਂ ਵੀਰੇ ਕੀ ਕਹਿਣਾ ਕਿਸੇ ਨੂੰ।
ਹੋਰ ਸਭ ਨੂੰ ਤੋਰੀ ਫੁਲਕਾ ਦਵੇ ਮਾਲਕ ਜਿਹੜਾ ਚੱਲ ਕੇ ਆਇਆ ਮੇਰਾ ਵੀਰ ਹੈ ਨਾ।
ਸਹੀ ਗੱਲ ਆ।
ਫਿਰ ਫੇਰ ਇੱਥੇ ਹੀ ਕਰ ਲਈ ਦੀ, ਇੱਥੇ ਕਢਾ ਗਿਆ ਤਾਂ ਠੀਕ ਆ ਠੀਕ ਆ।
ਹੋਰ ਨਿੰਦਰ ਤੇ ਹੋਰ
ਆ ਵਧੀਆ ਅੱਡਾ ਤੇਰਾ ਬਣਿਆ ਹੋਇਆ ਇੱਥੇ ਆ, ਮਸ਼ੀਨਾਂ ਖੜਾਉਣ ਨੂੰ ਵੀ ਅੰਦਰ ਕਮਰਾ ਕਮਰਾ ਵਧੀਆ, ਗਲੀ 'ਚ ਕਮਰਾ ਉਹ ਸਾਹਮਣੇ ਵਧੀਆ ਮਿਲਿਆ। ਵੱਡੇ ਪੰਦਰਾਂ ਅੱਜ
ਪੰਦਰਾਂ
ਹੋ ਗਿਆ ਸੌ ਕਾ ਨਹੀਂ?
ਨਹੀਂ ਵੀਰੇ, ਸੌ ਨਹੀਂ ਹੈਗਾ।
ਹੂੰ ਪੰਜਾਹ ਸੱਠ ਹੋ ਗਏ ਹੋਣੇ।
ਹਾਂ ਇੰਨੇ ਕੁ ਹੋ ਗਏ।
ਆਹੋ ਚੱਲ ਰੁੜਪਣਾ ਕੰਮ ਆਪਾਂ ਵੀ ਕੱਲ ਨੂੰ ਸ਼ਾਇਦ ਕੱਟ ਲਾ ਦਈਏ। ਚੱਲ ਗਿਆ ਨਹੀਂ ਚੱਲੀਏ ਵੇ ਆਪਾਂ।
ਪਹਿਲਾਂ ਥੱਲੇ ਆ ਜਾ ਗਿਆਨੀ, ਤੇਰੇ ਪਿੰਡ ਤੇ ਕੱਲ ਵਾਲੀ ਵੀਡੀਓ 'ਚ ਮੈਸੇਜ ਬਹੁਤ ਆਏ। ਮੈਂ ਕਹਿੰਦੇ ਬਾਈ ਗਿਆਨੀ ਦਾ ਪਵਾਦੜੇ ਪਿੰਡ ਦਾ। ਹੁਣ ਤੂੰ ਦੱਸ ਦੇ ਤੇਰਾ ਪਿੰਡ ਕਿਹੜਾ, ਤੈਨੂੰ ਜਾਣਦੇ ਜੂਨ ਤੈਨੂੰ ਜਾਣਦੇ ਹੀ ਹੋਣੇ ਆ ਬਾਈ। ਉਹ ਕਹਿੰਦੇ ਬਾਈ ਗਿਆਨੀ ਦਾ ਸਾਡੇ ਪਿੰਡ ਦਾ, ਪਵਾਦੜਾ ਪਿੰਡ ਆ ਤੇਰਾ ਨਾ।
ਪਵਾਲਾ ਪਵਾਲਾ,
ਇਹ ਕਿਹੜਾ ਜ਼ਿਲ੍ਹਾ ਪੈਂਦਾ ਤੁਹਾਨੂੰ?
ਜਲੰਧਰ ਜ਼ਿਲ੍ਹਾ।
ਜਲੰਧਰ ਜ਼ਿਲ੍ਹਾ ਬਾਈ, ਜਲੰਧਰ ਨਕੋਦਰ ਦੇ ਲਾਗੇ ਪੈਂਦਾ ਇਹ। ਉਹ ਉੱਪਰ ਖੜਾ ਲੱਖੀ। ਹਾਂ, ਆ ਗਿਆ ਮਾਮੇ ਦਾ ਫੋਨ?
ਹਾਂਜੀ, ਆਇਆ ਸੀ।
ਕਿਆ ਕਹਿੰਦਾ ਤਾ?
ਕਹਿੰਦਾ ਬਹੁਤ ਵਧੀਆ ਵੀਡੀਓ ਪਾਈ, ਪਹੁੰਚ ਗਏ ਕਹਿੰਦਾ ਬੰਦੇ। ਮੈਂ ਹਾਂ ਪਹੁੰਚ ਗਏ ਜੀ ਬੰਦੇ।
ਹਾਂ,
ਉਹ ਕਹਿੰਦਾ ਸੁੱਖ ਸ਼ਾਂਤੀ ਆ? ਮੈਂ ਵਧੀਆ, ਸਾਰੇ ਠੀਕ ਠਾਕ ਜੀ।
ਇਹਦੇ ਮਾਮਾ ਬਾਈ ਵੀਡੀਓ ਦੇਖਦਾ ਤਾ, ਕਹਿੰਦਾ ਵੀ ਮਾਮੇ ਨੇ ਫੁੱਲ ਜ਼ੋਰ ਲਾਇਆ ਪਤਾ ਭਾਣਜੇ ਨੂੰ, ਕਹਿੰਦਾ ਵੀ ਭਾਣਜਾ ਵੀਡੀਓ ਪਵਾ ਤੇ ਇਹ ਨਹੀਂ ਪਤਾ ਵੀ ਭਾਣਜੇ ਦੇ ਕੋਲੇ ਰਹਿਣਾ ਰਾਤ ਹੈ।
ਹੋਰ ਹਾਂਜੀ, ਹੋਰ ਬਾਈ ਠੀਕ ਠਾਕ ਹੋ?
ਹਾਂ ਵਧੀਆ ਵਧੀਆ, ਤੂੰ ਸੁਣਾ।
ਚਲੋ ਵਧੀਆ ਜੀ। ਹੋਰ ਜੀ ਸਟਾਫ ਆਕਰ ਪੱਟਿਆ ਜੀ।
ਹੂੰ, ਕੀ ਕਰੀ ਜਾਂਦਾ? ਸਟਾਫ ਅੱਕਰ ਪੱਟ ਗਿਆ, ਫਾਇਰ ਪੱਟਿਆ ਕਿ ਗੋਲਾ ਪੱਟਿਆ?
ਹਾਂ, ਪੂਰਾ ਪੱਟਿਆ ਜੀ।
ਚੱਲੀਏ ਕਹਿੰਦੀ ਫਿਰ ਤੋਰਤੀ ਮਸ਼ੀਨ ਆਪਾਂ ਲੈ ਗਏ ਮਸ਼ੀਨ ਮੁੱਲ ਨਹੀਂ, ਅੱਗੇ ਜਾਂਦੇ ਆ, ਦਿਖਾਉਂਦੇ ਆ ਤੁਹਾਨੂੰ ਮਸ਼ੀਨ ਵੀ ਚੱਲਦੀ, ਨਾਲੇ ਜਾ ਕੇ ਦੇਖਦੇ ਆ ਅੱਡਾ ਸਾਡਾ ਲੱਭਦੇ ਆ। ਠੀਕ ਆ ਮਨਦੀਪ ਫਿਰ?
ਲਿਆ ਚੀਜ਼ ਦੀ ਲੋੜ ਹੀ ਲੈ ਜੀ ਓਏ।
ਕੋਈ ਨਹੀਂ ਕੋਈ ਨਹੀਂ, ਚੀਜ਼ ਇੱਥੇ ਕਿਤੇ ਤੇਰੀ ਹੈ ਮੇਰੀ ਹੈ ਜਾਂ ਮਰਜ਼ੀ, ਮੈਨੂੰ ਲੋੜ ਹੈ ਮੈਂ ਤੈਨੂੰ ਕਿਤੇ ਫੋਨ ਕਰਕੇ ਆਉਣਾ, ਮੈਂ ਆਪੇ ਚੱਕ ਲੈ ਜਾਣੀ। ਮੈਂ ਮੋਟਰ ਵਾਲੇ ਕੱਲ੍ਹ ਨੂੰ ਸਕੰਜਾ ਲੈ ਕੇ ਜਾਊਂਗਾ, ਮੈਂ ਦੇਖੂੰਗਾ ਪਹਿਲਾਂ ਡੀਜ਼ਲ ਦਾ ਕਿਆ ਹਿਸਾਬ ਕਿਤਾਬ ਆ।
ਡੀਜ਼ਲ ਲੈ ਜੀ, ਸ਼ਿਕੰਜੇ ਦਾ ਕੀ ਕਰਨਾ ਮੈਂ? ਮੈਂ ਤਾਂ ਪੰਪ ਤੋਂ ਹੀ ਪਾਉਣ ਲੱਗਾ।
ਹਾਂ ਨਹੀਂ, ਮੈਂ ਜੇ ਮੈਨੂੰ ਲੋੜ ਪਈ ਮੈਂ ਸਕੰਜਾ ਲੈ ਜਾਣਾ ਤੇਰਾ।
ਤੇ ਮੈਂ ਤੈਨੂੰ ਕਦੋਂ ਨਾ ਕੀਤੀ ਆ?
ਹਾਂ ਮੈਂ ਲੈ ਜਾ ਕੇ ਉੱਥੇ ਵੀ ਮੈਨੂੰ ਐਵੇਂ।
ਮੈਨੂੰ ਨਹੀਂ ਲੈ ਜਾ ਬਾਬੇ ਉਹਨੂੰ ਗਿਆਨੀ ਨੂੰ ਬਿਠਾ ਵਿਚਾਲੇ।
ਹਾਂ ਉਹ ਮੇਰਾ ਪੱਥਰਾਂ ਵਾਲਾ ਰਾਹ ਏ, ਤੂੰ ਮੈਂ ਆਪੇ ਲੈ ਜਾਣਾ ਲਾਗੇ, ਕੋਈ ਗੱਲ ਮੈਨੂੰ ਸਭ ਲੋੜ ਹੋਊਗੀ। ਠੀਕ ਆ ਠੀਕ ਆ ਲੱਖੀ, ਓਕੇ ਮਿਲਦੇ ਆ ਫਿਰ।
ਠੀਕ ਹੈ ਬਾਈ। ਹਾਂ ਠੀਕ ਹੈ ਜੀ, ਠੀਕ ਹੈ ਜੀ।
ਲਓ ਜੀ ਬਾਈ, ਰਾਤ ਮੰਦਰ ਤੇ ਹੈ ਨਾ, ਜਿੱਥੇ ਆਪਾਂ ਪਿਛਲੇ ਸਾਲ ਪਹਿਲੇ ਹੀ ਪਹਿਲੇ ਪਹਿਲੇ ਸਾਲ ਹੀ ਆਏ ਤੇ ਹਨਾ, ਤਾਂ ਸਮਝ ਲਓ ਵੀ ਮੰਦਰ ਹਾਜ਼ਰੀ ਜ਼ਰੂਰ ਸਾਡੀ ਲੱਗਦੀ ਓ ਲੱਗਦੀ ਆ, ਭਾਵੇਂ ਕਿਸੇ ਲੋਟ ਲੱਗ ਜਾਵੇ ਹਨਾ। ਬਾਕੀ ਪਲਾਨ ਕਲੋਨੀ ਦਾ ਬਣਿਆ ਤਾਂ ਵੀ ਕਲੋਨੀ ਦੇ ਵਿੱਚ ਜਾ ਖੜਾਂਗੇ। ਕਲੋਨੀ ਵਾਲੇ ਮਾਲਕ ਨੇ ਬਾਈ ਜਵਾਬ ਦੇਤਾ, ਕਹਿੰਦਾ ਵੀ ਮੇਰੇ ਜਿਹੜੀ ਕਲੋਨੀ ਆ ਉਰੇ ਹਨਾ, ਵੀ ਪਲਾਟ ਕੱਟੇ ਗਏ, ਵੀ ਹੁਣ ਤੁਹਾਨੂੰ ਪਤਾ ਹੀ ਹੁਣ ਖੜੂੰਗੇ ਆ ਕੇ ਵਿੱਚ ਤਾਂ ਅਗਲਾ ਕਹਿੰਦਾ ਪਤਾ ਨਹੀਂ ਕਾਹਤੇ ਹਨਾ, ਵੀ ਪਲਾਟ ਨਹੀਂ ਸਾਡੇ ਵਿਕਣੇ ਹੈਗੇ, ਵੀ ਇਹ ਤਾਂ ਕਮੈਨਾਂ ਵਾਲੇ ਖੜਦੇ ਆ ਉਰੇ, ਪੰਜਾਬ ਸਰਦਾਰ ਖੜਦੇ ਆ, ਕਿਆ ਸੌ ਗੱਲਾਂ ਬਾਤਾਂ ਬਾਈ ਹਨਾ। ਬਾਕੀ ਮੰਦਰ ਦੇ ਆਹ ਮੰਦਰ ਦੇ ਅੱਗੇ ਆਪਾਂ ਡੇਰਾ ਲਾਇਆ ਤਾਂ ਪਿਛਲੇ ਸਾਲ ਪਹਿਲੇ ਦਿਨ ਆ ਕੇ ਬਾਈ। ਦੇਖੋ ਐਤਕੀ ਕੁਦਰਤ ਦੇ ਰੰਗ ਨਾ ਮਾਲਕ ਦੇ, ਵੀ ਐਤਕੀ ਫੇਰ ਡੇਰਾ ਇੱਥੇ ਲੱਗਣਾ ਤਾਂ। ਹੁਣ ਅੱਜ ਦੇਖਾਂਗੇ ਕੋਈ ਨਵਾਂ ਅੱਡਾ ਦੇਖ ਕੇ ਉਹਤੇ ਲਾਵਾਂਗੇ। ਬਾਕੀ ਤਾਂ ਮੰਦਰ ਦੇ ਮੂਹਰੇ ਅੱਜ ਰਾਤ ਫੇਰ ਮਸ਼ੀਨ ਇੱਥੇ ਖੜਾਈ ਬਾਈ ਹਨਾ, ਇੱਥੇ ਖੜਾ ਕੇ ਮਸ਼ੀਨ ਭਜਾ ਗਏ ਉਹਨੂੰ ਮਾਰਦੀ ਆ ਇਹ। ਇੱਥੇ ਖੜਾ ਕੇ ਰਾਤ ਫਿਰ ਪੈ ਗਏ ਤੇ ਮੰਦਰ ਦੇ ਮੂਹਰੇ ਹੀ। ਵਧੀਆ ਇੱਥੇ ਰੋਟੀ ਪਾਣੀ ਬਣਾਇਆ ਆਪਦਾ, ਬਣਾ ਕੇ ਗੱਦੇ ਸਿੱਟੇ। ਮੌਲੀ ਗੱਦਿਆਂ ਦੀ ਮੌਜ ਆ ਕਿ ਨਹੀਂ ਓਏ?
ਮੈਂ ਨਜ਼ਾਰਾ ਜੀ, ਪੂਰਾ ਨਜ਼ਾਰਾ।
ਹੈਂ ਨਹੀਂ ਅੱਗੇ ਬਿਸਤਰੇ ਲਾ ਬਾਈ ਸਾਰੇ ਲਿਬੜ ਗਏ ਤੇ ਥੱਲੇ ਦਾ ਵਿਛਾਉਂ ਤੇ ਰਜਾਈਆਂ ਉਹਦੇ ਉੱਪਰ ਪੈਂਦੇ ਤੇ ਆਹ ਗੱਦੇ ਲੋਟ ਰਹਿ ਗਏ ਹਨਾ।
ਵਾਹ, ਠੀਕ ਹੈ, ਬਹੁਤ ਵਧੀਆ
ਹਾਂ ਇੱਕ ਮੰਜਾ ਲਿਆਉਣਾ ਅੱਜ ਆਪਾਂ ਨੇ, ਬਸ ਦਿਨ ਚ ਆਉਣਾ, ਮੰਜੇ 'ਤੇ ਬੈਠੇ ਰਹੇ, ਰਾਤ ਨੂੰ ਮਨੇ ਗੱਦੇ ਲਾ ਲਏ। ਯਾਨੀ ਲੱਗ ਗਿਆ ਦਿਲ ਦਾ ਤੇਰਾ ਕਿ ਨਹੀਂ?
ਹਾਂਜੀ,
ਬਹੁਤ ਵਧੀਆ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਏਰੀਆ ਵਧੀਆ।
ਹੈਂ ਦਿਲ ਲੱਗ ਗਿਆ?
ਹਾਂ, ਲੱਗਾ ਲੱਗਾ।
ਹੂੰ ਪੂਰਾ ਲੱਗ ਗਿਆ, ਠੀਕ ਆ। ਉਹ ਬੰਦੇ ਦਾ ਲੱਗਿਆ ਹੈਗਾ ਆਪਣੇ ਦਾ ਜੇ।
ਹੈ ਹਾਂ, ਨਹਿਰ ਤੇ ਨਵਾ ਕੇ ਲਿਆਉਣਾ, ਨਹਿਰ ਤੇ ਨਵਾ ਕੇ ਲਿਆਉਣਾ,
ਹੈਂ ਨਹਿਰ ਕੋਲੇ ਯਾਰ, ਇਹ ਸਾਹਮਣੇ ਨਹਿਰ ਆਪਣੇ ਇੱਥੇ ਤਾਂ ਬਹੁਤ ਲੋਟ ਆਪਾਂ ਨੂੰ ਪਾਣੀ ਨੂੰ, ਇੱਥੇ ਕੋਈ ਚਿੰਤਾ ਨਹੀਂ ਹੈਗੀ ਆਪਾਂ ਪਾਣੀ ਨੂੰ।
ਗਿਆਨੀ ਨਵਾ ਕੇ ਲਿਆਉਣਾ ਨਹਿਰ ਤੇ।
ਮੈਂ ਕਿਹਾ ਬੱਲੇ ਕੋਈ ਨਹੀਂ, ਵਿੱਚ ਵੜ ਜਾਂਗੇ ਨਹਿਰ ਦੇ।
ਹੈਂ
ਤਾਰ ਤੂਰ ਵੀ ਲੈ।
ਨਾ ਗਿਆਨੀ ਵਿੱਚ ਤੈਰਨਾ ਆਉਂਦਾ? ਸੌ ਦਾ ਨੋਟ ਕਰ ਗਿਆ ਓਏ, ਮੇਰਾ ਹੀ ਗਿਰਿਆ।
ਝੰਡਾ ਹੀ ਗਿਰਿਆ।
ਮੋਬਾਈਲ ਕੱਢਿਆ ਨਾ ਜਾਂ ਮੈਂ ਨਾ। ਗਿਆਨੀ, ਇੱਕ ਗੱਲ ਦੱਸ ਮੈਨੂੰ, ਤੈਰਨਾ ਆਉਂਦਾ ਤੈਨੂੰ?
ਤਰਨਾ ਨਹੀਂ ਆਉਂਦਾ। ਹੂੰ। ਨਹੀਂ ਨਹੀਂ, ਮੈਂ ਵਿੱਚ ਨਹੀਂ ਵੜਦਾ, ਬਾਹਰ ਖੜ ਕੇ ਨਹਾ ਲਾਂਗੇ।
ਫੇਰ ਤੂੰ ਪੰਗਾ ਨਾ ਲਈ।
ਨਾ ਵਿੱਚ ਬਣੂਗਾ।
ਨਹੀਂ ਮੈਂ ਫਿਰ ਫੜ ਲਿਓ ਮੈਨੂੰ, ਵਿੱਚ ਰੁੜ ਗਿਆ।
ਕਹਿੰਦਾ ਫੜ ਲਿਓ ਇਹਨੂੰ।
ਤੇਰਾ ਦੇ ਦੇ। ਤੇਰਾ ਮੇਰਾ ਯਾਰ,
ਮੇਰਾ।
ਤੇਰਾ ਨਹੀਂ ਲੱਗਦਾ ਵੀ। ਅੱਛਾ ਅੱਛਾ, ਮੇਰਾ ਲੈਟਰ ਲੱਭਦਾ ਤਾਂ ਮੈਂ।
ਹਾਂ ਬੋਲੀ, ਤੈਨੂੰ ਦਿਖਾਈਏ ਫਿਰ ਅੱਜ ਏਰੀਆ ਘੁਮਾ ਕੇ ਲਿਆਵਾਂ ਇੱਧਰ ਨੂੰ।
ਹਾਂ ਜੀ। ਘੁੰਮੇ ਉਹਨੇ।
ਬਾਕੀ ਮੰਦਰਾਂ ਦੇ ਬਾਈ, ਮੰਦਰਾਂ ਦਾ ਜਿੱਥੇ ਵੀ ਜਾਣਾ ਝੂਲਾ ਤੁਹਾਨੂੰ ਲਾਜ਼ਮੀ ਮਿਲੂਗਾ ਨਾ। ਪਿਛਲੇ ਸਾਲ ਆਪਾਂ ਉੱਧਰ ਗਏ ਤੇ ਕਲੋਨੀ ਦੇ ਵਿੱਚ, ਉੱਥੇ ਝੂਲਾ ਦੇ ਲੋ ਆਰਾਮ ਨਾਲ ਝੂਲਾ ਹਰੇਕ ਜਗ੍ਹਾ ਹੀ ਮਿਲੂਗਾ। ਇਹ ਮੰਦਰ ਦੇ ਮੂਹਰੇ ਵੀ ਝੂਲਾ ਰੱਖਤਾ ਐਤਕੀ ਬਣਵਾ ਕੇ। ਬਾਕੀ ਕਣਕਾਂ, ਇਹ ਮੰਦਰ ਵਾਲੀ ਕਣਕ ਤਾਂ ਪਿਛਲੇ ਸਾਲ ਅਸੀਂ ਆਏ ਤੇ ਯਾਰ ਨਾ, ਸੇਮ ਟੂ ਸੇਮ ਇਹੀ ਕਾਪੀ ਪਿਛਲੇ ਸਾਲ ਮਿਲੀ ਸੀ ਸਾਨੂੰ। ਜਾਂ ਤੁਹਾਨੂੰ ਆਉਂਦੀ ਸਾਰੇ ਦਿਖਾਈ ਦੀ ਕਣਕ ਵੀ ਆਹ ਕਣਕਾਂ ਬਾਈ ਉਰੇ ਦੀਆਂ। ਬਾਈ ਕਣਕ ਦੀ ਹਾਈਟ ਨਾ ਇਹਦੀ ਛੋਟੀ ਆ, ਕਹਿੰਦੇ ਫਸਲ ਬੀਜਣ ਤੋਂ ਬਾਅਦ ਜਿਹੜਾ ਮੀਂਹ ਆ ਨਾ ਵੀ ਪਿਆ ਨਹੀਂ ਹੈਗਾ ਜਿਵੇਂ ਪੈਣਾ ਚਾਹੀਦਾ। ਪਹਿਲਾਂ ਬਥੇਰਾ ਪੈ ਗਿਆ, ਬਾਅਦ ਚ ਨਹੀਂ ਪਿਆ। ਹਾਈਟ ਚਲੋ ਬਸ ਇੰਨੀ ਕੁ ਰਹਿ ਗਈ ਹਾਈਟ ਇਹਦਾ ਜੇ ਬਹੁਤ ਆ ਰਹੀ ਆ। ਬਸ ਤੁਸੀਂ ਐਂ ਦੇਖ ਲਓ ਹੁਣ, ਪਿਛਲੇ ਸਾਲ ਵੀ ਮੈਂ ਤੁਹਾਨੂੰ ਬਾਈ ਪਿਛਲੀ ਵੀਡੀਓ ਕੱਢ ਕੇ ਦੇਖ ਲਿਓ, ਮੇਰੀ ਪਹਿਲੀ ਵੀਡੀਓ ਗੁਜਰਾਤ ਦੀ ਨਾ ਜਿਹੜੀ, ਉਹਦੇ ਵਿੱਚ ਮੈਂ ਉਹ ਕਿਹਾ ਤਾਂ ਮੈਂ ਕਿਹਾ ਬਾਈ ਯਾਰ ਆਹ ਕਣਕ ਆ ਦੇਖੋ ਨਾ ਕਿਹ ਦਿਨ ਲਊਗੀ, ਪੰਜ ਸੱਤ ਦਿਨ ਦੇ ਵਿੱਚ ਰੰਗ ਇਹ ਬਾਈ ਬਦਲ ਕੇ ਪੰਜ ਸੱਤ ਦਿਨ ਲਊਗੀ, ਵੱਧ ਤੋਂ ਵੱਧ ਦਸ ਦਿਨ ਲੈ ਲੂ। ਅੱਜ ਤਰੀਕ ਨੋਟ ਕਰ ਲਓ ਵੀ ਉੱਨੀ ਹੋ ਗਈ, ਉੱਨੀ ਵੀਹ, ਉੱਨੀ ਵੀਹ ਤੇ ਲੈ ਕੇ ਤੀਹ ਤਰੀਕ ਤੱਕ ਕਣਕ ਇਹ ਵੱਢੀ ਜਾਊਗੀ। ਇੰਨੀ ਮੰਨ ਲਓ ਛੇ ਗਰਮੀ ਆ ਉਰੇ, ਗਰਮੀ ਦਾ ਧੂੰਆਂ ਕੱਢਿਆ ਪਿਆ ਅਗਲਾ ਸੂਰਜ ਕੱਡਾ ਨਿਕਲਿਆ ਫੇਰ ਸਾਜਰੀ। ਬਾਕੀ ਮੰਦਰ ਦੀ ਹਾਜ਼ਰੀ ਕਹਿੰਦੇ ਮਾਲਕ ਭਰਾਉਂਦਾ ਜ਼ਰੂਰ ਹਨਾ, ਇਹ ਕੋਈ ਪਤਾ ਨਹੀਂ ਬਾਈ, ਕੋਈ ਚੰਗਾ ਹੀ ਹੁੰਦਾ ਜਿਹੜਾ ਪਹਿਲਾਂ ਮੰਦਰ ਤੇ ਹੀ ਆਉਂਦੇ ਆ ਨਾ। ਕੱਲ ਉਧਰ ਮਨਦੀਪ ਕੋਲ ਤੇ ਮਸ਼ੀਨ ਲੈ ਕੇ ਆਏ ਤੇ ਇਹ ਵੀ ਸਿੱਧਾ ਕਲੋਨੀ ਜਾ ਕੇ ਡੇਰੇ ਲਾਵਾਂਗੇ, ਪਰ ਕੋਈ ਪਤਾ ਨਹੀਂ ਹੈਗਾ ਬਾਈ ਰੱਬ ਰੱਬ ਦੇ ਰੰਗਾਂ ਦਾ ਨਾ ਵੀ ਕਾਹ ਤੇ ਇੱਧਰ ਨੂੰ ਸਾਨੂੰ ਖਿੱਚ ਕੇ ਲਿਆਉਂਦਾ। ਬਾਕੀ ਹੁਣ ਦੇਖਦੇ ਆ ਫਿਰ, ਲੱਭਦੇ ਆ ਅੱਜ ਡੇਰਾ ਹੋਰ ਨਵਾਂ ਲਾਵਾਂਗੇ ਉਹ ਕਲੋਨੀ ਦੇ ਲਵੇ ਤਵੇ ਹੀ। ਫਿਰ ਆਇਆ ਨਾ ਬਾਈ।